ਉਹ ਜਿਹੜਾ ਸਲਮਾਨ ਖਾਨ ਦੇ ਕੇਸ ਚੱਲਦਾ, ਹਿਰਨ ਮਾਰਿਆ ਤਾਂ ਇਹਨੇ ਸੀ।
ਸਾਡਾ ਵੀਰੇ ਤਿੰਨਾਂ ਦਾ ਮੈਚ ਸਾਂਝਾ ਵਾ।
ਮੈਂ ਨੇੜੇ ਹੀ ਨਹੀਂ ਆਉਣਾ।
ਤੁਸੀਂ ਆਪ ਇਹ ਨਹੀਂ ਬਾਹਰੋਂ ਖੇਡਦੇ, ਇੱਧਰ ਮੈਂ ਨਹੀਂ ਖੇਡਦਾ, ਤੁਸੀਂ ਆਪਦਾ ਮੈਚ ਲਾ ਲਓ, ਠੀਕ ਆ?
ਹਾਂ ਠੀਕ ਆ।
ਤੇਰੇ ਗੋਗੀ ਕਾ ਲਾ ਕੇ।
ਮੇਰੇ ਕਰਕੇ ਹੁੰਦੇ ਤੇ ਵਿਊ। ਜਵਾਕ ਨੇ ਮੁਰਗਾ ਖਾਣ ਦੇ ਸ਼ੌਕੀਨ ਨੇ।
ਵੀ ਬੱਕਰੇ ਦਾ ਕੀ ਕੌਣ ਹੁੰਦੇ ਆ?
ਬੱਕਰੇ ਦਾ ਕੀ ਹੁੰਦਾ, ਹਿਰਨ ਦੇ ਕੀ ਹੁੰਦਾ?
ਚੀਮੇ ਪ੍ਰੋਗਰਾਮ ਬਣੂਗਾ ਹੁਣ।
ਆਹ ਨੰਬਰ ਪਲੇਟ ਬਦਲੀ ਲੱਗਦੀ ਆ, ਉਹ ਕਰ ਲਈ।
ਨੰਬਰ ਪਲੇਟ ਲਾਈ ਆ, ਨੰਬਰ ਲਿਆ ਨਾ ਕਰਾਈ ਆ ਇਹ ਹੁਣ।
ਨਹੀਂ, ਚਲੋ ਵਧੀਆ ਵਧੀਆ। ਓਹੋ ਕਾ ਕਦ?
ਚੀਮੇ ਹੈਗਾ ਮੈਚ? ਚੀਮੇ ਅੱਜ ਨਹੀਂ ਹੈਗਾ, ਆਪਾਂ 16 ਚ ਪਹੁੰਚ ਗਏ ਹੁਣ।
ਆਹੋ, ਪਤਾ ਮੈਨੂੰ ਕੱਲ ਪਤਾ ਕੀਤਾ ਮੈਂ।
ਕੱਲ ਮੈਚ ਚੱਲਦਾ ਸੀਗਾ ਲਾਈਵ ਆਪਣਾ।
ਚਲੋ ਵਧੀਆ ਵਧੀਆ, ਕਿਰਪਾ ਚਾਹੀਦੀ ਆ ਬਾਬੇ ਨਾਨਕ ਦੀ। ਜਿਹੜੀ ਰੱਖੋ ਕੋਕੇ, ਵਧੀਆ ਯਾਰ, ਕਿਰਪਾ ਬਾਬੇ ਨਾਨਕ ਦੀ।
ਹੋਰ ਕਾਇਮ ਆ? ਧੁੰਦ ਪਵਾਤੀ ਅੱਜ।
ਹਾਂ ਹਾਂ, ਧੁੰਦ ਪੈ ਗਈ ਆ। ਚਲੋ।
ਅੱਜ ਪੈ ਗਈ ਆ ਧੁੰਦ ਵੀਰੇ, ਧੁੰਦ ਨੇ ਫੇਰ ਦਸਤਕ ਦੇ ਦੀ ਆ ਕਾਫੀ ਦਿਨਾਂ ਬਾਅਦ। ਅੱਜ ਆਪਣਾ ਸੁਬਹ ਸੁਬਹ ਪਹਿਲਾ ਮੈਚ ਆ ਕਲੂਟੀ, ਉੱਥੇ ਜਾ ਰਹੇ ਆ। ਥੋੜ੍ਹੇ ਹੋ ਗਏ ਸੀ ਲੇਟ ਕਿਉਂਕਿ ਭਤੀਜੀ ਨੇ ਨਾ ਥੋੜ੍ਹਾ ਰੋਕ ਲਿਆ ਸੀ ਮੈਨੂੰ, ਜਾਣ ਨਹੀਂ ਦਿੰਦੀ ਸੀ। ਤੇ ਹੁਣ ਚੱਲੇ ਆਪਾਂ ਕਲੂਟੀ ਨੂੰ, ਫਿਰ ਦੇਖਦੇ ਆ ਵੀ ਕਲੂਟੀ ਟਾਈਮ ਨਾਲ ਮੈਚ ਹੋਵੇ ਤਾਂ ਠੀਕ ਆ। ਫਿਰ ਆਪਾਂ ਪਹੁੰਚਾਂਗੇ ਚੀਮੇ। ਚੀਮੇ ਆਪਾਂ ਰੈਫਰੀ ਕਰਨੀ ਅੱਜ। ਚਲੋ ਵੀਰ ਜੀ ਮਿਲਦੇ ਆ, ਧੁੰਦ ਬਾਹਲੀ ਆ, ਡਰਾਈਵ ਕਰ ਰਹੇ ਆ। ਥੋੜ੍ਹਾ ਜਿਹਾ ਜਦੋਂ ਪਹੁੰਚ ਗਈ ਫਿਰ ਬਣਾਉਣੇ ਬਲੌਗ ਉੱਥੇ ਵਧੀਆ ਵਧੀਆ। ਬਿੱਲੇ ਚੀਜ਼ਾਂ ਨਾ ਐਂ ਕਰਿਆ ਕਰ, ਲੋਕਾਂ ਦਾ ਦੱਬਿਆ ਕਰ। ਹੁਣ ਮੇਰੀ ਗੱਲ ਸੁਣ ਲਾ, ਭਜਾਉਣਾ ਨਹੀਂ ਹੈਗਾ।
ਮੈਂ ਵੀਰੇ ਭਜਾਉਣਾ ਦੱਸ ਦੇ, ਮੈਂ ਤੁੱਕਾ ਲੱਗਦਾ ਹੁੰਦਾ, ਜਿੱਥੋਂ ਮਿਲ ਗਈ ਮਾਰ ਦਿੰਦਾ, ਗੋਲ ਹੋ ਜਾਂਦਾ।
ਮੈਂ ਵੀਰੇ ਸਲੈਡ ਵੀ ਮਾਰਨੀ ਅੱਜ, ਅੱਗੇ ਮੈਂ ਮਾਰਦਾ ਨਹੀਂ ਹੈਗਾ।
ਮਾਰ ਦੇ, ਮੈਂ ਨੇੜੇ ਹੀ ਨਹੀਂ ਆਉਣਾ।
ਸਾਡਾ ਵੀਰੇ ਤਿੰਨਾਂ ਦਾ ਮੈਚ ਸਾਂਝਾ ਵਾ। ਤੁਸੀਂ ਆਪ ਇਹ ਨਹੀਂ ਬਾਹਰੋਂ ਖੇਡਦੇ, ਇੱਧਰ ਮੈਂ ਨਹੀਂ ਖੇਡਦਾ, ਤੁਸੀਂ ਆਪਦਾ ਮੈਚ ਲਾ ਲਓ, ਠੀਕ ਆ?
ਹਾਂ ਹਾਂ ਠੀਕ ਆ, ਆਪਦਾ ਖੇਡ ਲਓ।
ਤੁਸੀਂ ਆਪਦਾ ਖੇਡ ਲਓ।
ਠੀਕ ਹੈ ਜੀ।
ਹਾਂ ਉਹ ਗੱਲ ਕਰਦੇ, ਉਹੀ ਗੱਲ ਕਿਹੜੀ ਵੀ ਉਹ ਕਲਾਸ ਵਾਲੀ।
ਹਾਂ ਵੀ ਆਪਣੀ ਟੀਮ ਆ ਉਹਦਾ ਵੀਰੇ, ਜਿੰਨੇ ਵਜੇ ਕਹਿੰਦਾ ਉਨੇ ਵਜੇ ਮੈਚ ਹੋਊ।
ਚਾਹੇ 11 ਵਜੇ ਮੈਚ ਹੋਵੇ ਯਾਰ, ਦੇਖ ਦੇਖ, ਚਾਹੇ ਤੋਲਾ 10 ਵਜੇ ਤਿਆਰ ਹੋ ਕੇ ਖੜ ਜੇ, ਕਲਾਹ 2 ਵਜੇ ਆਵੇ, ਟਾਈਮ ਖੁੱਲਾ ਮਿਲੂਗਾ,
ਚਾਹੇ 11 ਵਜੇ ਆ ਜਾਓ, 11 ਵਜੇ ਮੈਚ ਹੋਊ ਤਾਂ।
ਹਾਂ
ਕੋਈ ਉਹ ਐਡਵਾਂਟੇਜ ਕੋਈ ਕੁਛ ਨਹੀਂ।
ਕੋਈ ਗੋਲ ਕੇ ਨਹੀਂ, ਕੋਈ ਪਲਾਂਟੀ ਨਹੀਂ।
ਟਾਸ ਵੀ ਹੋਊਗੀ, ਇਹ ਨਹੀਂ ਵੀ ਪਹਿਲਾਂ ਟੀਮ ਜਿਹੜੀ ਖੜੀ ਆ ਉਹਨੂੰ ਟਾਸ ਨਾ, ਟਾਸ ਵੀ ਹੋਊਗੀ।
ਚਾਚਾ ਸਤਿ ਸ੍ਰੀ ਅਕਾਲ। ਗਾਲਾਂ ਨਾ ਕੱਢੀ ਬਸ, ਬਾਕੀ ਠੀਕ ਆ। ਵੀਰੇ ਦਾ ਕੱਛਾ ਜਿਹੜਾ ਸਾਡੇ ਪਿੰਡ ਵਾਲਾ ਕੱਛਾ ਡਬਲ ਕੱਛੇ ਪਾਈ ਫਿਰਦਾ ਬਾਈ ਬੰਦਾ।
ਬਿੱਲੇ ਦਾ ਤੁਹਾਡੇ ਪਿੰਡ ਵਾਲਾ ਕੱਚਾ ਲਾ ਦੋ ਵੀਰੇ।
ਵੀਰੇ ਠੰਡ ਆ ਵੀਰੇ, ਸਭ ਕੁਝ ਪਾਉਣਾ ਪੈਂਦਾ। ਤੁਹਾਡਾ ਪਿੰਡ ਕਾ ਫੋਕਸ ਕਰਨ ਦੇ, ਮੇਰੇ ਆਪਦੇ ਪਾਏ ਆ।
ਤੇ ਸਾਨੂੰ ਦੇ ਚੱਕ ਕੇ ਲੈ ਗਿਆ। ਇਹਦੇ ਸਲੈਕਸ ਦਿਖਾ ਦੀ ਮਾੜੀ ਜੀ।
ਸਲੈਕਸ ਇਹਨੂੰ ਆਈ ਨਹੀਂ ਪਤਾ ਵੀ ਕਿੱਥੋਂ ਆਈ ਆ ਇਹ, ਇਹਨੂੰ ਆਈ ਨਹੀਂ ਪਤਾ
ਇੱਥੋਂ ਨਹੀਂ ਚਾਚੇ ਦਿੰਦੀ ਪਾਰਟੀ
ਮੁੰਡੇ ਤਾਂ ਪੂਰੇ ਐਨ ਕਹਿਣ ਬਣੇ ਹੋਏ ਨੇ।
ਆਈ ਕਿੱਥੋਂ ਆ ਇਹ।
ਇਹ ਸ਼ੇਰੇ ਕੋਲ,
ਸ਼ੇਰ ਨੂੰ ਕਿੱਥੋਂ ਆਈ ਆ?
ਸ਼ੇਰੇ ਨੂੰ ਇੰਡੀਆ ਟੀਮ ਚ।
ਜਸ਼ਨ ਬਾਈ ਆ ਗਿਆ ਕਹਿੰਦੇ ਬਈ ਆਪਣਾ ਆਸਟ੍ਰੇਲੀਆ ਤੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੱਧ ਤੋਂ ਵੱਧ ਫੋਲੋ ਕਰੋ ਮੇਰੇ ਭਰਾ ਨੂੰ।
ਫੋਲੋ ਕਰੋ, ਹਾਂਜੀ ਹਾਂ, ਧੰਨਵਾਦ। ਆਖਰੀ ਦੀ ਰੈਂਕ ਟੂਨਾ ਵੱਜੀ ਜਾਂਦੀ ਵਿੱਚ ਤੇ ਉੱਥੋਂ ਹੁਣ ਆ ਗਏ ਸੀ ਆਪਾਂ ਮੈਚ ਆਪਾਂ ਹਾਰ ਗਏ ਸੀ ਸੈਮੀ ਫਾਈਨਲ, ਆ ਗਏ ਚੀਮੇ। ਹੁਣ ਪੁੱਛਦੇ ਆ ਵੀ ਰੈਫਰੀ ਹੋਊਗੀ ਕਿ ਨਹੀਂ, ਫਿਰ ਆਪਾਂ ਚੱਲਦੇ ਆ ਪਿੰਡ ਨੂੰ। ਪੂਰੇ ਰੂਲ ਰੈਗੂਲੇਸ਼ਨ ਦੇ ਨਾਲ ਵੀਰੇ ਚੱਲਦਾ ਟੂਰਨਾਮੈਂਟ। ਆ ਸਣੀ ਹੁਣ ਆਇਆ ਬਾਈ ਮੁੰਡੀਆਂ ਵਾਲਾ। ਆ ਵੀਰੇ ਅੰਜੇ ਅੰਜੇ ਹੋਣੀ ਨੇ ਇਹਦੇ, ਆਏ ਰੋਟੀ ਖਾਂਦੇ ਆ। ਆ ਜਾ ਆ ਜਾ, ਨਾ ਭੱਜਣਾ। ਕਿਹੜਾ ਪਿੰਡ ਆ ਤੁਹਾਡਾ?
ਚੀਮਾ ਵੀਰੇ।
ਤੁਹਾਡਾ ਵੀ ਚੀਮਾ? ਠੀਕ ਆ। ਕੁਰਸੀ ਨਾ ਤੋੜ ਦੇ ਪੁੱਤ।
ਇਹਨਾਂ ਦਾ ਕੁਰਸੀ ਨਾਲ ਧੱਕਾ ਕੀਤਾ ਪਿਆ।
ਆ ਗਈ ਆ ਵੀਰੇ ਆਪਣੀ ਟੀਮ। ਉਹ ਕਰਦਾ ਗੇੜੇ ਕੱਢਦਾ ਪਾਲਾ, ਪਾਲਾ ਫਾਰਵਰਡ। ਹਾਂਜੀ
ਪਰਨਾ ਵੀ ਨਹੀਂ ਬੰਨਣ ਦਿੱਤਾ।
ਹਾਂਜੀ ਫਾਰਵਰਡ ਸਾਹਿਬ।
ਫਾਰਵਰਡ ਨੂੰ ਪਰਨਾ ਨਹੀਂ ਬੰਨਣ ਦਿੱਤਾ ਇਹਨਾਂ ਨੇ।
ਆ ਗਿਆ ਨੈਟ ਹੋਣੀ ਬਈ। ਹੁਣ ਚੱਲੇ ਆਪਾਂ ਚੀਮੇ।
ਇੱਥੇ ਬੰਨਿਆ ਪਰਨਾ ਕੱਢ ਕੇ।
ਕਿਉਂ ਘਰੇ ਨਹੀਂ ਬੰਨ ਹੁੰਦਾ?
ਉਹ ਕੇਸੀ ਨਹਾਤਾ ਹੋਇਆ ਸੀ ਮੈਂ।
ਠੀਕ ਆ।
ਗਿੱਲਾ ਸੀਗੇ ਵਾਲ।
ਆਪਣੀ ਟੀਮ ਤੇ ਆਪਾਂ ਫਿਕਰ ਤੇਰੀ ਹੋਣੀ ਆ ਸਟਾਰ ਪਲੇਅਰਾਂ ਤੋਂ।
ਤੇਰੀ ਸਾਫ ਕਰ ਦਿੰਦੇ ਆ।
ਹਾਂ, ਗੋਲ ਕੀਪਰ ਆਉਂਦੇ ਯਾਰ। ਅੱਜ ਖੜੇ ਆ ਕੀਪਰ। ਜਿੱਥੇ ਵੀ ਮੌਕਾ ਮਿਲੂਗਾ, ਇਹ ਮੌਕਾ ਛੱਡਣਾ ਥੋੜੀ ਆ ਅਸੀਂ। ਚਿੰਬੜ ਗਏ ਵੀਰੇ, ਚਿੰਬੜ ਗਏ। ਇਹ ਹੁਣ ਮੱਖੀਆਂ ਨਹੀਂ ਹੁੰਦੀਆਂ, ਲਾਉਣੀਆਂ ਪੈਂਦੀਆਂ ਦੂਜੇ ਫੜ ਕੇ, ਉਵੇਂ ਲਾਉਣੇ ਪੈਣੇ ਇਹ ਪਰੌਂਠਿਆਂ ਨਾਲੋਂ। ਕਿਹੜਾ ਚਿੱਚੜ ਲਾਉਂਦੇ ਹੁੰਦੇ ਆ, ਚਿੱਚੜ ਖਿੱਚਣਾ ਪੈਣਾ, ਐ ਲਾਉਣਾ ਪਾਲੇ ਹੋਣੀ।
ਉਹਨੇ ਗੋਲ ਡਿਸਲੋ ਕਰਤਾ ਡੋਲੂ ਨੇ।
ਹਾਂ,
ਉਹ ਪੈ ਗਿਆ ਉਹਨੂੰ ਕਲਕੱਤੇ ਵਾਲੇ।
ਪੈਣਾ ਹੀ ਕੱਲ।
ਨਹੀਂ ਨਹੀਂ, ਉਦਾਂ ਜਿੱਦਣ ਕੁਆਟਰ ਫਾਈਨਲ ਮੈਚ।
ਅੱਗ ਦਾ ਕੀ ਰਾਜ ਆ ਮੈਨੂੰ ਆ ਦੱਸ ਪਹਿਲਾਂ।
ਅੱਗ ਠੰਡੀ ਨਹੀਂ ਹੁੰਦੀ।
ਫਿਰ ਹੁਣ ਕਿਹੜਾ ਠੰਡੀ ਹੋਈ ਆ?
ਨਾਲੇ ਕੌਫੀ ਤਾਂ ਲੱਗਦੀ ਨੀ, ਚਾਹ ਵੱਧ ਲੱਗਦੀ ਆ।
ਫਰਕ ਲੱਗਦਾ। ਮਸੀਂ ਠੀਕ ਹੋਇਆ ਭੈਣ ਦਾ ਸੰਤ ਭਾਗ ਸਿੰਘ ਤੇ ਲੈ ਲਿਆ ਉਹਨੇ।
ਕੈਮਰਾ ਸਪੈਸ਼ਲਿਸਟ ਪਹੁੰਚਿਆ ਧਾਮੀ ਕਹਿੰਦੇ ਸਾਡੇ ਕੋਲੇ। ਭੜੱਕੀ ਵਲੌਗਸ। ਆਈ ਆ ਵਲੌਗ ਸਾਡੇ ਕੋਲੇ। ਕਾਹਨੂੰ ਆਉਣਾ, ਉਹ ਤਾਂ ਟੂਰਨਾਮੈਂਟ ਜਿੱਤਣ ਲੱਗ ਗਿਆ।
ਰੋਟੀਆਂ ਦਬਾਵਾਂ
ਵਧੀਆ, ਹੋਰ ਕਾਇਮ?
ਕੀ ਆ ਤੂੰ ਦੱਸ।
ਆਉਂਦਾ ਨਹੀਂ ਸਾਡੇ ਕੋਲੇ।
ਕਿੱਥੇ ਮੈਂ ਦੇਖਿਆ, ਮੈਂ ਤੈਨੂੰ ਦੇਖਦਾ ਹੀ, ਮੈਂ ਉਸਤਾਦ ਬੈਠਾ ਹੋਵੇਗਾ।
ਕਹਿਣਾ ਕੀ ਕਰਦਾ ਸੀ?
ਚੈਨਾ ਬਸ ਤੈਨੂੰ ਪਤਾ ਹੀ ਆ ਉਸਤਾਦ ਆ ਇਹ ਤੈਨੂੰ। ਉਹਦਾ ਥੱਲੇ ਜੀ ਪਾਇਆ ਉਸਤਾਦ ਇਹਦੇ, ਇਹ ਵੀ ਇਹੀ ਹੁੰਦਾ।
ਹਾਂ,
ਮੈਂ ਭੜੱਕੀ ਬਲੌਗ ਜਾ ਕਰ ਲਾ।
ਲੈਦਾ ਨਹੀਂ ਬਾਈ, ਉਹਦਾ ਜੁੜਿਆ ਪਿਆ ਨਾਲ ਉਹਦੇ।
ਉਹ ਛਾਤੀ ਨਾਲ ਜੁੜੇ ਹੋਇਆ, ਮਾਸ ਦੇ ਵਿੱਚ ਗਏ ਹੋਇਆ ਕੋਟ।
ਉਹ ਚੱਲ ਲਿਆ ਮੈਨੂੰ ਬਲੌਗ ਮਿਲਿਆ ਗਿਆ।
ਠੀਕ ਆ ਵੀਰੇ।
ਉਹ ਕੋਈ ਨਾ, ਵਿਊ ਫੇਰ ਹੀ ਵਧਣੇ ਆ ਤੇਰੇ ਗੋਗੀ।
ਮੇਰੇ ਕਰਕੇ ਹੁੰਦੇ ਤੇ ਵਿਊ।
ਚਾਹ ਲਾ ਕੇ ਦਿਖਾ ਦੇ ਮੈਂ ਉੱਤੋਂ।
ਵਿਊ ਪਤਾ ਆਹ ਬੰਦੇ ਕਰਕੇ ਹੁੰਦੇ ਆ, ਆਹ ਬੰਦੇ ਤੇ
ਹਾਂ, ਕਿਹੜਾ
ਆ ਬੰਦਾ ਵਾ
ਮੈਨੂੰ ਬਾਈ ਬਹੁਤ ਨੇ ਕਿਹਾ, ਕਹਿੰਦੇ
ਇਹ ਜੇ ਮਰਜ਼ੀ ਆ
ਸਾਹਣ ਆ,
ਮਾਮਲੇ ਕਰਕੇ ਹੀ ਬਲੌਗ
ਵੀਰੇ, ਇਹ
ਸਾਹਣ।
ਦੇਖਦੇ ਆ।
ਜੇ ਮਰਜ਼ੀ ਆ, ਕੋਡ ਚੇਂਜ ਕਰ ਦਿੰਦਾ ਉਸਤਾਦ ਆਪਦਾ ਇਹ ਥੋੜੇ ਟਾਈਮ ਬਾਅਦ।
ਘਰ ਵਾਲੀ ਉਹ ਤਾਂ ਕਰਦੀ ਆ ਤਿਆਰ ਮੇਰਾ ਕਰਦੀ।
ਇਹਦੇ ਮਾਸ ਦੇ ਵਿੱਚ ਗਿਆ ਹੋਇਆ ਕੋਟ ਪੱਕੇ ਤੋਂ।
ਠੀਕ ਆ।
ਐ ਵੀ ਯਾਰ ਲਾਉਂਦਾ ਹੀ ਨਹੀਂ।
ਇਹਨੂੰ ਕੋਈ ਪੁੱਛਦਾ ਨੀ, ਸਾਲਾ ਕੇ ਗੱਲ ਵਿੱਚ ਸੱਟ ਲੈਂਦਾ। ਇਹਨੇ ਆਪਦੀ ਗੱਲ ਵਿੱਚ ਕਰਨੀ ਕਰਨੀ ਆ ਨਾ, ਬਾਤ ਨਾ ਗੱਲ ਨਾ ਬਾਤ।
ਮੈਨੂੰ ਲਾਂਭਾ ਦੋ ਬੰਦੇ ਨੇ ਦਿੱਤਾ ਬਾਈ।
ਨਹੀਂ, ਸੱਚੀ ਲਾਂਭਾ ਹੈ ਗੋਗੀ।
ਹੁਣ ਮੂੰਹ ਕਾਹਤੋਂ ਇਹੋ ਜਿਹਾ ਕਰ
ਉਹ ਮੂੰਹ ਦੇਖੋ ਬੰਦੇ ਦਾ। ਸੰਕਟ ਚਲਿਆ ਜਾਵੇ ਨਾ, ਦੋ ਜਿੱਤ ਜਾਂਦੀ ਦੂਜੀਆਂ ਟੀਮਾਂ।
ਇਹ ਟਾਲ ਕੇ ਆ ਜਾਂਦਾ ਸੰਕਟ ਨੂੰ।
ਸੰਕਟ ਸੀਗਾ ਯੂਨੀਵਰਸਿਟੀ ਦੇ ਸੰਕਟ ਸੀਗਾ ਇਹਦਾ। ਹੁਣ ਵੱਡਾ ਸੰਕਟ ਭੇਜਣਾ ਯੂਨੀਵਰਸਿਟੀ, ਵੱਡਾ ਸੰਕਟ ਭੇਜਣਾ, ਆਹਾ ਸੰਕਟ ਜਾਣਾ।
ਸਬਰ ਦਾ ਫਲ ਮਿੱਠਾ।
ਜਿੱਤ ਕੇ ਆਈਦਾ।
ਯੂਨੀਵਰਸਿਟੀ ਭੈਣ ਚੋ ਬੰਬ ਡੱਪਾ ਯੂਨੀਵਰਸਿਟੀ ਚ ਦੇ ਆ ਚਲਿਆ ਗਿਆ।
ਬਾਈ, ਬੂਟ ਨਵੇਂ ਪਾਇਆ।
ਬੂਟ ਦਿਖਾ ਦੇ ਬਾਈ ਇਹ।
ਭੈਣ ਦਾ ਤੂੰ ਤਾਂ ਕਰ ਦੇ ਵੇਲਾ।
ਮੇਰੇ ਮੁੰਡਾ ਹੋਇਆ।
ਕਿਉਂ ਐਲਈਡੀ ਦੱਸ।
ਨਹੀਂ, ਅੱਜ ਕਿਹੜੀ ਪਾਰਟੀ ਆ?
ਚੀਮਿਆਂ ਤੋਂ ਬਾਅਦ ਕਰ ਦੂੰ।
ਅੱਜ ਸੁੱਕ
ਲੈ ਉਹਦੇ ਮੂਹਰੇ 100 ਰੁਪਏ ਦੇ ਦੇ ਨੂੰ, ਇਹਦਾ ਤਾਂ ਸ਼ਗਨ ਹੀ ਆ ਵਿਚਾਰੇ ਦਾ।
ਆਹ ਚੱਲ ਦਵਾ ਦੇ, ਸ਼ਗਨ ਦਵਾ ਚੱਲ।
ਦੇ ਦੇ ਦੇ, ਨਾ ਕਰ।
ਚੱਲ ਦੇ।
ਓਏ ਓਏ ਵੀਰ, ਓਏ ਮੂੰਹ ਦੇ ਹਿਸਾਬ ਨਾਲ 20 ਬਣਦੇ, 20 ਦੇ ਦੇ, 20 ਦੇ ਦੇ।
ਕੁੱਤਾ ਦੇਵੇ।
80 ਰੁਪਏ ਮੋੜ ਲਿਆ।
80 ਮੋੜ ਦੇ ਪਹਿਲਾਂ।
ਮੋੜਦਾ ਮੈਂ ਤਾਂ ਖਾ ਜਾਂਦਾ, ਮੈਂ ਤੈਨੂੰ ਕੋਈ ਖਾਇਆ।
ਕੁੱਟੇ।
ਇਹ ਵੀ ਦੰਦੀਆਂ ਵੜਦਾ ਜਦੋਂ ਕੁੱਟਦਾ।
ਮਲੌਦ ਮੰਡੀ ਸਿੱਕਾ ਚੱਲਦਾ ਬਾਈ। ਬਾਈ, ਤੁਹਾਨੂੰ ਨਾ ਬਾਹਰੋਂ ਆ ਕੋਈ ਡਰ ਨਹੀਂ। ਆਹ ਦੋ ਬੰਦੇ ਨਾ, ਆਹ ਦੋ ਬੰਦੇ ਨਾਲ ਰੱਖ ਲਾ।
ਅਸੀਂ ਤਾਂ ਸਪੈਸ਼ਲ ਸੱਦੀ 5000 ਲੈਂਦਾ ਬਾਈ।
ਬਾਡੀਗਾਰਡ ਬਸ ਸਾਰਾ ਕੁਝ ਹੀ ਆ।
ਆਹ ਸਾਰੀ ਸਿਕਿਉਰਿਟੀ ਆ ਜੀ।
ਪਰਸਨਲ ਚੀਜ਼ਾਂ ਸ਼ੇਅਰ ਕਰੀ ਜਾਂਦੇ।
ਚਲੋ ਕੋਈ ਨਾ, ਆਪਣੇ ਬੰਦੇ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ।
ਰੁਪਿਆ 5000 ਲੈਂਦਾ, ਪਰ ਲੜਾਈ 'ਚ ਦਾਣਾ ਮੰਡੀ 'ਚ ਲੜਾਈ ਹੋਣੀ ਚਾਹੀਦੀ ਹੈ,
ਭੱਜਣ ਨੂੰ ਵੀ ਸੌਖਾ ਰਹਿੰਦਾ ਬੰਦਾ।
ਨਹਿਰ ਤੇ ਆ ਕੇ ਤੇਰਾ ਕੋਈ ਜੀ ਤਾਂ ਨਹੀਂ ਕਰਿਆਗਾ ਆਪਦੇ ਭਾਈਆਂ ਨਾਲ ਰਹਿਣ ਦਾ ਹੈ?
ਬਾਅਦ ਤੂੰ ਚੱਜ ਦੀ ਗੱਲ ਪਾਇਆ ਕਰ।
ਨਹੀਂ, ਤੇਰੇ ਭਾਈ ਫਿਰਦੇ ਹੁੰਦੇ ਨਾ ਇੱਥੇ ਨਹਿਰ ਤੇ, ਰਾੜਾ ਸਾਹਿਬ ਵਾਲੀ ਤੇ।
ਸੋਲੀ ਬਹੁਤ ਸੀਗੇ।
ਸੋ ਕਿਹੜੀ ਤੇ?
ਬੱਬਨਪੁਰ ਵਾਲੀ ਤੇ ਛੱਡਿਆਂ ਦੇ ਵੀਰੇ ਉਹਨਾਂ ਚ ਬਹੁਤ। ਬੱਬਨਪੁਰ।
ਬੱਬਨਪੁਰ ਕਿੱਥੇ ਆ?
ਬੱਬਨਪੁਰ ਦਾ ਪੁਲ ਨਹੀਂ ਨਹਿਰ ਤੇ ਜਦੋਂ ਆਪਾਂ ਧੂਰੀ ਨੂੰ ਜਾਂਦੇ ਆ।
ਅੱਛਾ।
ਉੱਥੇ ਛੱਡ ਕੇ ਆਉਂਦੇ ਆ ਟਰਾਲੀਆਂ ਤਿੰਨ ਵੀਰੇ।
ਇਹਨਾਂ ਦੀਆਂ?
ਹਾਂ।
ਮਾਮਣੇ ਭਾਈਚਾਰਾ ਇਹਨਾਂ ਦਾ।
ਭਾਈਚਾਰਾ ਸੀ ਮਾਮਲੇ ਦਾ।
ਨਹੀਂ ਨਾ ਵੱਡਾ ਨਾ ਆਪਣੇ ਪਿੰਡ ਨਾਲ ਵੀ ਵੱਡਾ ਭਾਈਚਾਰਾ ਇਹਨਾਂ ਦਾ।
ਪਰਾਲੀ ਵਾਲੇ ਨੂੰ ਵੀ ਛੱਡਿਆ ਕਿਸੇ ਪਾਸੇ।
ਇਹਨਾਂ ਦਾ ਇਹਦਾ ਕੋਟ ਤਾਰਨਾ ਪੈਣਾ ਨਹਿਰ 'ਚ ਮਾਮਨੇ। ਜਦੋਂ ਦਰਖਤਾਂ ਤੇ ਚੜਨ ਜਾਏਗਾ ਨਾ, ਇਹਦਾ ਕੋਟ ਜਾਂਦਾ ਹੋਇਆ ਲੈ ਜੀ, ਜਾਂਦਾ ਨਹਿਰ 'ਚ ਛੱਡ ਦੀ। ਇਹਨੂੰ ਤੂੰ ਆਪਦੇ ਕੋਲ ਰੱਖ ਮਾੜਾ ਜਿਹਾ, ਫੇਰ ਕਿਹੜਾ ਹੋਊ ਇਹ ਸਰੀਰ ਦਾ। ਡਾਕਟਰ ਕੀ ਕਹਿੰਦਾ? ਟੀਕਾ
ਟੀਕਾ ਲਾਉਣ ਲੱਗਿਆ, ਮਗਰ ਬੈਗ ਹੱਥ ਰੱਖ ਹੀ ਫਿਰੇ ਚਤਣਾ ਦੇ।
ਕੱਲ ਲਵਾਉਣਾ ਨਹੀਂ?
ਉਹ ਕਹਿੰਦਾ ਸਿਰੇ ਤੋਂ ਲੈ ਕੇ ਸਿਰੇ ਤੱਕ ਸਰੀਰ ਇੱਕੋ ਜਿਹਾ।
ਕਿੱਥੇ ਜਾਣਾ ਬਸ ਹੀ ਕਰੀਏ ਹੁਣ ਕਿਉਂ ਤੋੜਨਾ ਤੂੰ ਆਪਦੇ ਰੈਫਰੀ ਕਰ ਵੀਰੇ, ਸਾਨੂੰ ਆਪਦਾ ਰੈਸਟ ਟਾਈਮ ਸਾਡਾ ਹੁਣ।
ਫਨ ਟਾਈਮ ਸਾਡਾ।
ਖੜਾ ਸੀ ਬਾਲ ਫੜ ਕੇ।
ਕੌਣ?
ਟਿੱਬਾ।
ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ
ਇੱਕ ਵਾਰੀ ਕੋਲਾਂ 'ਚ ਖੜੇ ਨੇ ਉਹ ਪਿਛਲੇ ਪਾਸੇ ਆਪਦੇ ਕੋਲਾਂ।
ਅਗਲੀਆਂ ਟੀਮਾਂ ਬੰਤੌਰੇ ਦੀ ਟੀਮ ਤੇ
ਬਾਬੇ ਬੰਦੇ ਕੱਢ ਮਾ।
ਆਪਣੇ ਅਗਲੇ ਮੈਚ ਲਈ ਬੀ ਗਰਾਊਂਡ ਦੀਆਂ ਟੀਮਾਂ ਨੂੰ ਬੇਨਤੀ ਹੈ ਜਿਹੜਾ ਬੀ
ਪਲੇਅਰ ਸੀ ਜਿਹੜੇ ਆਪੇ ਗੋਲ ਕਰਦੇ।
ਤੁਸੀਂ ਬਾਲ ਲੱਭਦੇ ਫਿਰਦੇ ਪਏ।
ਅਸੀਂ ਮੂਹਰੇ ਸਾਰੇ ਖੜੇ ਦੇਖੇ ਵੀ ਬਾਲ ਕਿੱਥੇ ਗਈ ਸਾਈ।
ਫਾਰਵਰਡ ਦੇ ਬਾਲ ਕਿੱਧਰ ਗਈ?
ਜਾਂ ਘੁੰਮ ਕੇ ਦੇਖਿਆ ਪਿੱਛੇ ਗੋਲਾਂ 'ਚ ਪਈ।
ਫਿਲੌਰ ਖੁਰਦ ਦੇ ਉੱਤੇ ਪੱਲੇ ਦਾ
ਅਗਰ ਮਰੀ ਕੋਲੇ ਖੜੇ ਤਾਂ
ਤੇ ਫਿਲੌਰ ਖੁਰਦ ਦੀਆਂ ਟੀਮਾਂ ਨੂੰ ਬੇਨਤੀ ਹੈ
ਗੋਲਕੀਪਰ ਉਹਨਾਂ ਦਾ ਉਹ thank you ਕਰਕੇ ਗਿਆ ਦਾ, ਕਹਿੰਦਾ ਬੜੀ ਮਿਹਰਬਾਨੀ ਜਿਤਾਉਣ ਲਈ ਸਾਨੂੰ।
ਬੀ ਗਰਾਊਂਡ ਦਾ ਮੈਚ
ਉਹਦਾ ਹੀ ਜਿੱਤਣਾ ਸੀ।
ਉਹ ਵੀ ਟੀਮਾਂ ਧਿਆਨ ਦੇਣ।
ਯਾਰ ਸਾਡੀ ਤਾਂ ਯਾਰ ਘਰ ਦੀ ਗੱਲ ਆ। ਮਾਮਨੇ ਮੇਰੀ ਇੱਕ ਗੱਲ ਸੁਣ, ਉਦਾਸ ਉਦਾਸ ਜਿਹਾ ਕਾਹਤੋਂ ਫਿਰਦਾ? ਇੱਥੇ ਭੋਗ ਹੀ ਮਿਲਣਾ ਪੁੱਤ, ਲੰਗਰ 'ਚ ਕੇਲੇ ਨਹੀਂ ਮਿਲਣੇ ਹੈਗੇ।
ਜੂਆਂ ਜਾਂ ਲੱਭ ਲੈ ਜੇ ਕਿਤੇ ਮਿਲਦੀਆਂ ਨਹੀਂ ਤਾਂ ਕੰਮ ਔਖਾ।
ਹਾਂ, ਜੂਆਂ ਜੂਆਂ ਖਾਂਦੇ ਹੁੰਦੇ ਆ?
ਹਾਂ, ਜੂਆਂ ਖਿੱਲਾਂ।
ਕੇਲੇ।
ਅੰਗੂਰ।
ਆ ਨਾ ਭਾਈ ਯਾਰ ਜੂਆਂ।
ਆ ਮੈਚ ਦੇਖਣਾ ਚੰਗਾ।
ਘਰੋਂ ਫੋਨ ਆ ਗਿਆ ਬਾਈ ਭਾਬੀ ਦਾ, ਮੈਂ ਭਾਬੀ ਦਾ ਫੋਨ ਆ ਗਿਆ।
ਨੰਬਰ ਤੇ ਵੀ ਮਾਈ ਲਵ ਲਿਖਿਆ ਹੋਇਆ, ਮਾਈ ਲਵ ਦੇਖ ਲੈ ਉਸਤਾਦ ਨੇ।
ਨੰਬਰ ਤੇ ਹੈ?
ਹਾਂ, ਮਾਈ ਲਵ ਲਿਖਿਆ ਹੋਇਆ।
ਆਏ ਹਾਏ।
ਸੱਚੀ ਗੱਲ ਆ ਆਲੂ ਤੇਰੀ।
ਤਿੰਨ ਮੈਚ ਕਰਾ।
ਕਿਹੜੀ ਗੱਲ?
ਕਹਿੰਦਾ ਜੱਗੇ ਨੇ ਮੈਨੂੰ ਇਹ ਪੁੱਛਿਆ, ਕਹਿੰਦਾ ਫਾਈਨਲ, ਕਹਿੰਦਾ ਵੀ ਕੱਲ ਨੂੰ ਤੂੰ ਕੀ ਕਰਨਾ? ਉਹ ਤਾਂ ਐਂ ਕਹਿੰਦਾ ਵੀ ਨਹੀਂ ਆਪਦਾ ਚਲੇ ਜਾ ਤੂੰ।
ਆਹ ਬੰਦਾ ਸੀਗਾ ਜੀ ਆਹ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਇਹਨੇ ਪਹਿਲਾਂ ਕਹਿੰਦਾ ਬਾਲ ਕਟਾਉਣੇ ਸੀ ਫਾਈਨਲ ਮੈਚ ਵਾਸਤੇ, ਹੁਣ ਕਹਿੰਦੇ ਗਮ ਚ ਹੀ ਨਹੀਂ ਕਟਾ ਰਿਹਾ ਹੈਗਾ। ਉਹ ਬਾਲ ਵੀ ਜੱਗੇ ਆਹ ਤੇਰੇ ਉਹਦਾ ਨਾਂ ਕੀ ਆ ਰਵੀ? ਬਾਲ ਵੀ ਘੱਟ ਹੀ ਆ, ਕੋਈ ਚੱਕਰ ਨਹੀਂ ਐਡੀ।
ਮੈਂ ਤਾਂ ਆਇਆ ਆਲ ਇੰਡੀਆ ਫਾਈਨਲ, ਕੋਈ ਚੱਕਰ ਨਹੀਂ।
ਹਾਂ, ਝੰਡੇ ਕੱਢੇ ਹੋਇਆ ਹੈ ਜਿਹੜੇ ਝੰਡੇ ਬਾਈ ਐਵੇਂ ਜਿਹੜੇ ਝੰਡੇ ਆਹ ਬੰਦੇ ਨੇ ਕੱਢੇ ਆ, ਉਹ ਨਹੀਂ ਕੱਢ ਹੋਣੇ ਤੋਂ।
ਅੰਮ੍ਰਿਤਪਾਲ ਸਿੰਘ ਜੀ USA।
ਇਹ ਇੰਟਰਨੈਸ਼ਨਲ ਰੈਫਰੀ ਆ।
ਪਲਾਂਟੀ ਕਰਾਤੀ ਅੱਜ ਪਹਿਲੇ ਦੂਜੇ ਮਿੰਟ 'ਚ।
ਮੇਰੇ ਕੰਨੀ ਮੈਨੂੰ ਦੇਖੀ ਜਾਵੇ, ਡੇਲੇ ਕੱਢੀ ਜਾ ਮੇਰੇ ਵੱਲ ਓਏ ਯਾਰ, ਮੇਰੇ ਵੱਲ ਡੇਲੇ ਕੱਢੀ ਜਾਵੇ ਹੈ।
ਟੱਚ ਤਿੰਨ ਫਾਉਲ।
ਪੀਣੀ ਆ?
ਟੀਮਾਂ ਦੇ ਨਾਲ ਇੰਟਰੋਡਕਸ਼ਨ ਕਰਨਗੇ ਅੱਜ ਦੇ ਖੇਡ ਮੇਲੇ ਦੇ ਮੁੱਖ
ਕਾਫੀ ਪੀਣੀ ਆ?
ਨਾਲ ਪਿੰਡ ਵਾਸੀ ਵੀਰ ਨੇ ਸਪੋਰਟਸ ਕਲੱਬ ਦੇ
ਮੂੰਹ ਦਾ ਤੇਰਾ ਛੱਤਰਾਂ ਵਾਲਾ ਵਾ।
ਉਹ ਮੰਗਾ ਲਾ।
ਜਤਿੰਦਰ ਭਰਥਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ, ਇੰਦਰਜੀਤ ਕੈਨੇਡਾ, ਉਹ ਵੀ ਸਾਡਾ ਵੀ ਨਾਲ ਜਾਵੇਗਾ, ਉਹ ਵੀ ਅੱਜ ਦੇ ਨਾਲ ਮੇਰੇ ਵੀਰੇ ਜੁੜਿਆ।
ਕਾਪਾਚੀਨੋ। ਨੈਸਕੈਫੇ ਵਾਲਿਆਂ ਦੀ ਨਹੀਂ ਨੈਸਕੈਫੇ ਵਾਲਿਆਂ ਦੀ ਕਾਫੀ ਹੁੰਦੀ ਆ।
ਬਹੁਤ ਧੰਨਵਾਦ ਜਿਹੜੇ ਵੀਰ ਅੱਜ ਦੇ ਖੇਡ ਮੇਲੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ
ਕਾਪਾਚੀਨੋ ਮੰਗਾ ਲਾ। ਨਾਲ ਫਰਾਈਆਂ
ਇੱਕ ਕੱਪ ਚ ਪੇੜਾ ਪੈਣਗੀਆਂ ਤੇਰੇ।
ਇਹ ਖੇਡ ਮੇਲਾ ਦਸ਼ਮੇਸ਼ ਸਪੋਰਟਸ ਕਲੱਬ।
ਉਹ ਚੱਲ ਮੰਗਾ ਲਾ।
ਮੰਗਾਉਣੇ।
ਨਿੰਦੇ ਕਰ ਗਿਆ ਤੂੰ ਵੀ ਗੋਲਡ ਮੈਡਲ ਆਲ ਇੰਡੀਆ ਬੱਲੇ ਬੱਲੇ ਕਰਵਾ ਕੇ।
ਤੈਂ ਹਾਂਜੀ ਵੀਰੇ, ਮੈਚ ਹਾਰ ਗਏ ਸੀ। ਆਹ ਕਰ ਲੈਂਦੇ ਸ਼ਾਪਿੰਗ ਆ, ਲੋਹੜੀ ਮਨਾਉਣੀ ਆ ਪੂਰੀ। ਪਾਲੇ ਹੁਣ ਤਾਂ ਦੁੱਖ ਹੈ ਨਹੀਂ ਹਾਰੇ ਦਾ। ਕਿੰਨਾ ਕੁ ਦੁੱਖ ਹੈ
ਬੜਾ ਦੁੱਖ ਆ ਵੀਰੇ।
ਤੁਹਾਨੂੰ? ਹੈ
ਬਸ ਨਾ ਬਾਈ, ਬਸ ਯਾਰ।
ਮੈਂ ਤਾਂ ਰੋਂਦਾ ਸੀ ਬਾਹਰ, ਗੋਲ ਕਰ ਲੋ ਯਾਰ ਬਿੱਲੇ ਯਾਰ, ਕੀ ਆ ਕਾਸ਼ੂ ਆ ਯਾਰ, ਪੁੱਛੀ ਬਈ ਕਾਸ਼ੂ ਨੂੰ। ਮੈਂ ਬੜਾ, ਮੈਂ ਤਾਂ ਦੁੱਖ ਬਹੁਤ ਆ ਯਾਰ ਹੁਣ।
ਚੱਲ ਹੁਣ ਸ਼ਾਪਿੰਗ ਕਰ ਲਈ, ਹੁਣ ਘਰੇ ਜਾ ਕੇ ਮਨਾਉਣੇ ਆ ਲੋਹੜੀ। ਹੁਣ ਲੋਹੜੀ ਦੇ ਨਾਲ
ਹੁੰਦਾ ਹੀ
ਰੱਬਾ ਕਿਹੜਾ ਈਸਰ ਆ ਦਲਿੱਦਰ ਜਾਏ, ਦਲਿੱਦਰ ਜਿਹੜਾ ਇਹਨਾਂ ਚ ਆਇਆ ਹੋਇਆ ਸਾਡੇ ਨੈਟ ਹੋਣਾ ਚ। ਆਹ ਗੋਲਕੀਪਰ ਸਭ ਤੋਂ ਵੱਡਾ ਦਲਿੱਦਰ ਆ। ਮੂੰਹ ਕਰ ਇੱਧਰ ਨੂੰ ਆਏ,
ਇੱਧਰ ਨੂੰ ਆਵੇ ਦਲਿੱਦਰ, ਉਹਦਾ ਕਰ ਇੱਧਰ ਨੂੰ ਜਾ।
ਮੂੰਹ ਕਰ ਇੱਧਰ ਨੂੰ ਆ, ਇੱਧਰ ਨੂੰ, ਇਹ ਸਭ ਤੋਂ ਵੱਡਾ ਦਲਿੱਦਰ ਆਇਆ ਹੋਇਆ ਜੀ ਗੋਲਕੀਪਰ ਚ। ਇਹ ਚੌਸਤੀ ਲਿਆਈ ਥੋੜਾ ਜਿਹਾ ਆਹ ਇੱਕ ਇਹ ਚ ਇਹ ਚ ਦਲਿੱਦਰ ਜਮਾ ਹੀ ਗਿਆ ਹੋਇਆ ਵਾ।
ਮੇਰੇ ਜੇ ਦੱਸ ਦੇ,
ਹੁਣ ਕਾ ਥੋੜਾ ਜਿਹਾ ਵਾਪਸ ਆਇਆ, ਥੋੜੀ
ਵਾਪਸ ਆਇਆ, ਇੰਨੀ ਚੌਸਤੀ
ਇੰਨੀ ਚੌਸਤੀ ਨਹੀਂ ਚਾਹੀਦੀ ਹੈਗੀ। ਓਕੇ ਬਾਈ, ਫਿਰ ਮਿਲਦੇ ਆ ਘਰੇ ਚੱਲ ਕੇ, ਦਿਖਾਉਣਾ ਉਹਨੂੰ ਘਰੇ ਦਾ ਪ੍ਰੋਗਰਾਮ ਕੀ ਬਣਾਇਆ ਪੂਰਾ।
ਕਿੱਡਾ ਕੰਮ ਆ।
ਹਰਪ੍ਰੀਤ ਅੜੇ ਕੰਡੇ ਤੂੰ ਹੀ ਕੱਢ ਦੇਣਾ ਮੇਰਾ ਯਾਰ।
ਇਹ ਤਾਂ ਕੋਈ ਕੰਮ ਹੀ ਨਹੀਂ ਗੋਪੇ। ਤਾਂ ਹਰੀਤ ਇਹਦਾ ਭੈਣ ਦਾ ਯਾਰ ਉਹੀ ਕੰਮ ਆ ਇੱਕ, ਇਹਦਾ ਪੈਂਚਰ ਉਹ ਲਿਆਉਣੀ ਆ ਆਪਾਂ ਸਲੋ ਸਮਝਿਆ।
ਹਾਂ,
ਸੁੱਕੀ ਹੋਵੇ, ਉਧਰੋਂ ਟੈਂਕੀ ਬੰਦ ਕੀਤੀ ਹੋਵੇ।
ਹਾਂ ਠੀਕ, ਵਾਹ ਠੀਕ।
ਪਾ ਦੇਣਾ ਤੇ ਟਿਊਬ ਲਵੇਟ ਦੇ ਸਾਈਕਲ ਵਾਲੀ।
ਆਹ ਪ੍ਰੋਗਰਾਮ ਆ ਗਿਆ ਕੋਚ, ਤੇ ਆਪਣਾ ਬਾਈ ਨੇ ਬਣਾ ਲਿਆ ਮੁਰਗਾ ਅੱਜ। ਮੁਰਗਾ ਨਹੀਂ, ਬੱਕਰਾ।
ਬੱਕਰਾ ਬਣਾਇਆ,
ਬੱਕਰਾ ਬੱਕਰਾ। ਬਹੁਤ ਹੀ ਮੁਸ਼ੱਕਤ ਤੋਂ ਬਾਅਦ ਅੱਗ ਚੱਲੀ ਸਾਡੀ। ਵਿੱਚ ਵਿਦਵਾਨ ਆ ਗਏ ਸੀ, ਕਹਿੰਦੇ ਪੂਰੀ ਪਾਥੀ ਪੂਰੀ ਲਾਈ ਦੀ ਹੁੰਦੀ ਆ।
ਪੂਰੀ ਲਾਈ ਦੀ, ਹੋਰ ਕਦੇ ਅੱਧੀ ਨਹੀਂ ਲਾਈ ਹੁੰਦੀ। ਲੋਹੜੀ ਵਾਲੀ ਚ ਪੂਰੀਆਂ ਲਾਉਂਦੇ।
ਲੋਹੜੀ ਵਾਲੀ ਚ ਪੂਰੀ ਲਾ ਦਿੰਦੇ ਆ। ਕੁਝ ਪਤਾ ਕਮੈਂਟਾਂ 'ਚ ਵੀਰੇ ਦੱਸਿਓ ਸਾਨੂੰ ਨਾ ਸਾਰੇ ਬੰਦੇ ਵੀ, ਕਿਉਂਕਿ ਅਸੀਂ ਹੈਗਾ ਨਵੇਂ
ਕਮੈਂਟਾਂ 'ਚ ਪੁੱਛ ਲਈ,
ਪਤਾ ਲੱਗਿਆ
ਹੈ। ਕਾਹਦਾ ਕਾਹਦਾ
ਆ ਦੱਸੀ ਗੋਪਾ ਜੇ ਸੁੱਕੀ ਨਾ ਹੋਵੇ
ਭੀੜ ਦਾ ਇਹਨੂੰ। ਹਾਂ ਇਹਦਾ ਗੱਲ ਇਹਦਾ
ਪਹਿਲੇ ਸਾਲੇ ਮੈਂ
ਨਹੀਂ ਯਾਰ, ਉਹ ਗੱਲ ਹੁਣ ਉਹ ਰੁਕ ਜਾ, ਜਦ ਵੀ ਹੁਣ ਦੱਸ।
ਮੈਂ ਇਹ ਕਹਿਣਾ ਵੀ ਜੇ ਕੋਚ ਇਹਨੂੰ
ਨਹੀਂ ਉਹ ਦੂਜੀ ਗੱਲ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਨਾਲ ਰਿਉੜੀਆਂ ਵੀ ਪਾਓ ਕੱਲੀ ਮੂੰਹ।
ਹੌਲੀ ਨੇੜੇ ਹੋ ਕੇ ਗੋਪੇ ਸਾਰੇ
ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ,
ਚੁੱਲ੍ਹੇ ਪਾ।
ਆਉਂਦੇ ਸਾਲ ਨੂੰ ਹੋਰ ਲੋਹੜੀ ਲਿਆ।
ਹਾਂ ਆ ਬਾਈ ਨੇ ਨਾ ਅੱਜ ਬੱਕਰੇ ਦਾ ਸਿਰਾ ਲਾਇਆ ਬਾਈ, ਧੰਨਵਾਦ। 900 ਰੁਪਏ ਕਿਲੋ ਕੀ ਆ? ਅੱਛਾ,
900 ਨਹੀਂ ਵੱਧ ਸੀਗੇ ਸਾਲੇ,
920 ਨੇ, 960 ਲੈ।
ਇਹਦੇ ਪੂਰੀ ਜਦੋਜਹਿਦ ਚੱਲ ਰਹੀ ਹੈ ਜੀ ਵੀ ਕੋਲੇ ਚੱਲ ਪੈਣ, ਪਰ ਕਾਗਜ਼ ਦੀ ਘਾਟ ਕਰਕੇ ਥੋੜਾ ਜਿਹਾ ਸਾਡੇ ਮਜਬੂਰੀ ਆ।
ਇੱਕ ਬੰਦਾ ਨੇ
ਨਾਲੇ ਕਹਿੰਦਾ ਖਾਣਾ ਲੈ ਕੇ ਆਉਂਦਾ ਬਾਈ।
ਗੱਲ ਤਾਂ ਬਹਾਨੀ ਸੀ,
ਮੁੰਡਾ ਗਿੱਲਾਂ ਦਾ ਆ ਗਿਆ,
ਮੁੰਡਾ ਗਿੱਲਾਂ ਦਾ ਆਇਆ ਵਾ ਇੱਧਰ।
ਸੁੱਕਾ ਤੰਦੂਰੀ ਚੱਲਦਾ ਵਾਲਾ।
ਉਧਰ ਚਾਚੇ ਹੁਣੀ ਪਹੁੰਚ ਗਏ, ਰਿੱਕੀ ਵੀਰਾ ਵੀ। ਆ ਜਿਹੜਾ ਬੰਦਾ ਸੱਦਿਆ ਨਾ, ਇਹਨੇ ਬੱਕਰੇ ਦਾ ਸਿਰਾ ਲਾਇਆ ਹੋਇਆ ਅੱਜ, ਰਸ਼ੀਨ ਵਾਲਾ।
ਅੱਤ ਦੇ ਸ਼ਿਕਾਰੀਆਂ ਚ ਨਾ ਬੀਤਦਾ ਉਹ ਬਸ ਉਹੀ ਗੱਲ ਆ, ਅੱਤ ਦਾ ਸ਼ਿਕਾਰੀ ਹੋਈ ਆ। ਅਰੇ ਮੈਂ ਮੰਨੂ ਨੂੰ ਫੋਨ ਕੀਤਾ, ਮੈਂ ਮੰਨੂ ਨੂੰ ਫੋਨ ਕਰਿਆ, ਪਤਾ ਕੀ ਕਹਿੰਦਾ? ਕਹਿੰਦਾ ਜੇ ਉਹ ਆਊਗਾ ਮੈਂ ਨਹੀਂ ਆਉਣਾ।
ਮੰਨੂ ਕਹਿੰਦਾ
ਇਹ ਕਹਿੰਦਾ ਜੇ ਮੰਨੂ ਆ ਗਿਆ ਮੈਂ ਅੰਦਰ ਜਾ ਕੇ ਬਹਿ ਜਾਣਾ।
ਉਹਨਾਂ ਦੀ ਗੱਲ ਦੱਸਤੀ ਨਾ, ਕਹਿੰਦਾ ਆ ਜਾਂਦਾ ਵਾ। ਉਹ ਕਹਿੰਦਾ ਮੰਨੂ ਕਹਿੰਦਾ ਜਿੱਦੇ ਸਾਨੂੰ ਤਨਖਾਹ ਮਿਲਦੀ ਸੀਗੀ, ਮੰਨੂ ਕਹਿੰਦਾ ਉਹ ਮੰਨੂ ਕਹਿੰਦਾ ਸਾਨੂੰ ਤਨਖਾਹ ਮਿਲਦੀ ਸੀਗੀ, ਕਹਿੰਦਾ ਚੱਲ ਬਰੂੰਦੀ, ਕਹਿੰਦਾ ਪਾਰਟੀ ਲੈਣਾ, ਕਹਿੰਦਾ ਇਹਨੂੰ ਤਨਖਾਹ ਮਿਲਿਆ ਕਰੇ, ਕਹਿੰਦਾ ਗੇਟ ਪਾ ਲਿਆ ਕਰੇ 1 ਵਜੇ। ਗੱਲ ਬੱਕਰੇ ਗੋਪੇ ਦਾ ਗੋਪਾ ਕਰਿਆ।
ਗੋਪੇ ਉਹਨੂੰ ਕਹਿ ਤੂੰ ਅੰਡਾ ਖਾ ਕੇ ਦਿਖਾਇਆ ਹਨਾ।
ਤੇ ਸਫਾਈ ਹੁਣ ਗੂੰਦ ਟਾਈਪ ਹੁੰਦਾ ਵਾ।
ਜਵਾਕ ਨੇ ਮੁਰਗਾ ਖਾਣ ਦੇ ਸ਼ੌਕੀਨ ਨੇ।
ਹੂੰ।
ਇਹਨੂੰ ਕੀ ਪਤਾ ਹੁਣ ਬੱਕਰੇ ਦਾ ਕੀ ਹੁੰਦੇ, ਹਿਰਨ ਦੇ ਕੀ ਹੁੰਦੇ ਇਹਨੂੰ
ਵੀ ਬੱਕਰੇ ਦਾ ਕੀ ਕੌਣ ਹੁੰਦੇ ਆ? ਹਿਰਨ ਵੀਰੇ, ਵੀਰੇ ਮੇਰੀ ਗੱਲ, ਮੇਰਾ ਪੇਜ ਨਾ ਬੰਦ ਕਰਾ ਦੀ, ਮੋਨੋਟਾਈਜ਼ ਹੋਣ ਵਾਲਾ ਹੀ ਆ। ਕੀ ਕਹਿਣਾ?
ਉਹ ਜਿਹੜਾ ਸਲਮਾਨ ਖਾਨ ਦਾ ਕੇਸ ਚੱਲਦਾ, ਹਿਰਨ ਮਾਰਿਆ ਤਾਂ ਇਹਨੇ ਸੀ। ਉਹ ਤਾਂ ਇਹ ਭੱਜਿਆ ਰਸੀਦ ਨੂੰ ਆ ਗਿਆ, ਇਹ ਇੱਥੇ ਆ ਕੇ ਵਿਚਾਰਾ ਬੱਕਰੇ ਬੱਕਰੇ ਬਣਾਈ ਜਾਂਦਾ, ਹੁਣ ਉਹਦੀ ਲੜਾਈ ਹੋ ਗਈ।
ਜਾਣੀ ਕਿ
ਰੋਜ਼ ਮਾਰਦਾ ਹੁਣ ਉਹ, ਡੇਲੀ ਮਾਰਦਾ। ਹੁਣ ਰੋਕ ਲੈਣਾ, 350 ਕਿੱਲੇ ਦਾ ਫਾਰਮ ਲਈ ਬੈਠਾ, ਹੁਣ ਕਦੋਂ ਰੋਕਦੇ ਮੋਦੀ?
ਮੈਨੂੰ ਦੱਸਿਆ ਕਰ, ਤੂੰ ਰੌਲਾ ਪਾਇਆ ਕਰਕੇ ਮਾਰਿਆ ਤਾਂ ਪਹਿਲਾਂ ਮੈਂ ਸੀ।
ਬਾਈ ਉਹਦੇ ਫਾਰਮ 'ਚ ਜਾ ਕੇ ਦੇਖੀ, ਡਾਰਾਂ ਦੀਆਂ ਡਾਰਾਂ ਫਿਰਦੀਆਂ, ਹੁਣ ਆਪ ਮਾਰਦਾ ਅਗਲਾ ਰੋਜ਼।
ਹਿਰਨ।
ਹਾਂ, ਘੋੜੇ ਛੱਡ ਕੇ ਆਏ ਆਪਣੇ ਮੁਕਤਸਰ ਵਾਲੇ ਮੁੰਡੇ, ਉਹ ਘੋੜੇ ਛੱਡਣ ਗਏ।
ਗੱਲ ਬੱਕਰੇ ਚੱਲ
ਵੀਰੇ ਸਾਲ ਪਹਿਲਾਂ
ਚੀੜ ਵੀਰੇ, ਚੀੜ ਉਹ ਨਹੀਂ, ਉਹ ਹੁਣ ਇਹਨੇ ਮੰਨਣਾ ਨਹੀਂ ਹੈਗਾ। ਓਏ ਹੁਣ ਇਹਨੇ ਮੰਨਣਾ ਨਹੀਂ ਹੈਗਾ ਵੀ ਨਾ ਆਪਣੇ ਹਰਪ੍ਰੀਤ ਨੇ ਵੀ
ਪਤਾ
ਗੱਲ ਚੀੜਾ ਨਹੀਂ, ਗੂੰਦ ਆ।
ਉਹ ਵੀਰੇ, ਉਹ ਨਿਕਲ ਗਈ ਉਹ 13 ਤਰੀਕ ਤੋਂ ਬਾਅਦ।
ਇਹਦੇ ਘਰ ਦੇ ਜਿਹੜੇ ਉਹ ਜਾਂਦੇ।
ਤੁਸੀਂ ਜ਼ਿੰਮੇਵਾਰੀ ਬਾਹਲੀ ਵੱਡੀ ਦੇਤੀ।
ਹਾਂ।
ਇਹਦੇ ਘਰ ਦੇ ਸੌਦਾ ਨਾਲ ਭੇਜਦੇ ਆ ਤਾਂ ਚਾਹ ਪੱਤੀ ਨੂੰ ਖਾਲੀ ਪੈਕਟ ਦੇ ਕੇ ਭੇਜਦੇ ਉਹ 30 35 ਰੁਪਏ ਦਾ ਹੁੰਦਾ, ਤੁਸੀਂ 8 850 ਰੁਪਏ ਦੀ ਸਮਾਨ ਭੇਜਤਾ।
ਸਹੀ ਗੱਲ ਆ, ਸਹੀ ਗੱਲ ਆ,
ਸਹੀ ਗੱਲ ਆ। ਇਹਦਾ ਚੀਨੀ ਦਾ, ਇਹ ਜਿਹੜੀ ਚੀਨੀ ਭੇਜਦੇ ਆ, ਉਹ ਵੀ ਨਾਲ ਇੰਨੀ ਕੁ ਪਾ ਕੇ ਭੇਜਦਾ ਵੀ ਸਾਈਜ਼ ਕਿਹੜਾ, ਐਲ ਐਕਸਲ, ਉਹ ਵੀ ਸਾਈਜ਼ ਭੇਜਦੇ ਆ ਵੀ
ਡਬਲ ਐਕਸਲ।
ਮੈਨੂੰ ਗੋਪੀ ਦੀ ਇੱਕ ਗੱਲ ਬਹੁਤ ਵਧੀਆ ਲੱਗੀ, ਕਹਿੰਦਾ ਜਿਹੜੀ ਚੀਜ਼ 'ਚ ਹਾਰ ਦਾ ਡਰ ਆ ਮੈਂ ਖੇਡਦਾ ਹੀ ਨਹੀਂ।
ਜਿਹੜੀ ਜੀ ਹਾਰ ਡਰ ਨਹੀਂ ਵੀਰੇ। ਇੱਧਰ ਕਾਲਮ ਦਾ ਗੱਲ ਪਤਾ ਕੀ ਆ ਵੀਰੇ, ਇਹ ਕੁਛ ਵੀ ਨਹੀਂ
ਪਤਾ ਵੀ ਬਾਜੀ ਖੇਡਦਾ ਹੀ ਨਹੀਂ।
ਇਹ ਵੀਰੇ, ਇਹ ਰੁਕ ਜਾ, ਰੁਕ ਜਾ। ਇਹ
ਫੜਿਆ ਨਹੀਂ ਗਿਆ ਇੱਕ ਦਿਨ ਸੀਗਾ ਇਹੋ ਜਿਹਾ ਟਾਈਮ ਵੀ ਗੋਪਾ ਫੜਿਆ ਹੀ ਨਹੀਂ ਗਿਆ।
ਹਾਂ, ਉਹ ਉਧਰ ਫੜਿਆ ਨਹੀਂ ਗਿਆ ਬਾਈ। ਇਹ ਹੁਣ ਦੱਸਦਾ ਮੈਂ, ਦੇਖ ਇਹਨੇ ਪਬਜੀ ਦੇਖਣੀ ਆ, ਖੇਡਣੀ ਨਹੀਂ। ਫੁੱਟਬਾਲ ਨੇ ਦੇਖਣੀ ਆ, ਖੇਡਣੀ ਨਹੀਂ। ਕੌਡੀ ਦੇ ਮੈਚ ਦੇਖਣੇ ਆ, ਕੱਲੇ ਕੱਲੇ ਪਲੇਅਰ ਬਾਰੇ ਪਤਾ।
ਗਰਾਊਂਡ 'ਚ ਬੱਸ ਕਦੇ ਭੱਜਣ ਦਿੱਤਾ ਇਹ ਬਾਲ ਲੈ ਕੇ?
ਨਹੀਂ ਨਹੀਂ, ਮੈਨੂੰ ਨਹੀਂ ਭੱਜਣਾ ਤਾਂ ਵੀਰੇ।
ਗਰਾਊਂਡ 'ਚ ਭੱਜ ਕੇ
ਗੋਪੇ ਗੋਪੇ, ਗੱਲ ਤਾਂ ਹੁਣ ਓਏ ਇਹਨੂੰ ਦੱਸ, ਇਹਨੂੰ ਦੱਸ ਗੋਪੇ, ਗੋਪੇ ਇਹਨੂੰ ਦੱਸ।
ਬਾਲ ਨਹੀਂ ਖਾਲੀ
ਜਿਹੜੇ ਰਿਟਰਨ ਜੇ ਮਾਰ ਲੈਣਾ
ਰਿਟਰਨ।
ਇਹਦਾ ਉਹ ਕੰਮ ਆ ਵੀਰੇ, ਫੇਰ ਤੂੰ ਨਹੀਂ ਭੱਜਣਾ ਤੇ ਤੂੰ ਤੇਜ਼ ਭੱਜਣਾ।
ਇਹਨੂੰ ਦੱਸ ਵੀ ਕੱਲੇ ਨੂੰ ਕੱਲੇ ਵਾਲੇ ਪਹਿਲੇ ਤੇ ਹੈ ਕਿ ਨਹੀਂ? ਕੱਲੇ ਨੂੰ ਕੱਲਾ ਕੌਡੀ ਚ ਪਹਿਲੇ ਪਹਿਲੇ ਚ ਹੈ ਕਿ ਨਹੀਂ ਤੂੰ ਪਹਿਲੇ ਚ?
ਇਹਦਾ ਇਹਦਾ ਮੇਰੀ ਗੱਲ ਤਾਂ ਹੁਣ ਕਮਲ, ਉਹ ਮੇਰੀ ਗੱਲ ਤਾਂ ਇੱਧਰ ਕਾ ਸੁਣ ਮੇਰੀ।
ਕੱਲੇ ਹੀ ਆ।
ਇਹ ਤਾਂ ਵੀਰੇ ਮੈਨੂੰ ਡੜੀ ਵਾਂਗੂ ਨਾ ਕੱਲਾ ਖੇਡਦਾ, ਸਰਾਣੇ ਰੱਖ ਕੇ ਜਰੇਡਾ ਪਾਈ ਜਾਂਦਾ।
ਕੱਲੇ
ਇਹਨੇ ਫੜਿਆ ਕਿਤੋਂ ਜਾਣਾ ਯਾਰ, ਇੱਕ ਨੰਬਰ ਦੀ ਯਾਰ।
ਆਇਆ ਅਫਰੀਕਾ।
ਸਮਝ ਗਿਆ।
ਗੋਪਾ ਨਹੀਂ ਕੋਈ ਜਾ।
ਗੋਪਾ ਨਹੀਂ ਫੜਿਆ ਜਾਂਦਾ, ਗੋਪਾ ਨਹੀਂ ਫੜਿਆ।
ਗੋਪੇ ਜਾ।
ਬਾਈ ਜੀ ਕਮਿਓ ਸਾਰੇ ਤੇ ਆ ਗਏ ਸੀ ਆਪਾਂ ਪਿੰਡ ਚੀਮੇ ਖੇਡ ਕੇ, ਚੀਮੇ ਆਪਾਂ ਹਾਰ ਗਏ। ਆਪਣਾ ਮੈਚ ਸੀ ਕਰੌਦੀ ਨਾਲ 2-1 ਤੇ ਕਰੌਦੀ ਟੀਮ ਬਹੁਤ ਵਧੀਆ ਖੇਡੀ। ਤੇ ਫਿਰ ਆਪਾਂ ਆਏ ਪਿੰਡ ਤੇ ਪਿੰਡ ਆ ਕੇ ਆਪਾਂ ਸੁੱਖੀ ਦੇ ਮੁੰਡੇ ਦੀ ਨਾ ਲੋਹੜੀ ਸੀਗੀ ਤੇ ਛੋਟਾ ਜਿਹਾ ਮਾਹੌਲ ਜਿਹਾ ਬਣਾਇਆ ਸੀਗਾ ਤੇ ਬੱਕਰਾ ਬੱਕਰਾ ਬਣਾਇਆ ਤੇ ਮੁੰਡੇ ਆਏ ਸੀ ਆਪਣੇ ਯਾਰ ਬੇਲੀ। ਤੇ ਹੁਣ ਮਿਲਦੇ ਹਾਂ ਆਪਾਂ ਰੈਕੋ ਟੂਰਨਾਮੈਂਟ ਤੇ, ਤੇ ਕੱਲ੍ਹ ਨੂੰ ਕਰਾਂਗੇ ਚੀਮੇ ਰੈਫਰੀ। ਤੇ ਮਿਲਦੇ ਵੀਰੇ ਤੁਹਾਨੂੰ ਚੱਲ ਕੇ ਉੱਥੇ ਤੇ ਬਣਾਵਾਂਗੇ ਵਧੀਆ ਵਧੀਆ ਵਲੌਗ।